ਪੁੱਤ ਗਵਾਤਾ ਵੇ ਰੱਬਾ, ਆਏ ਓਏ, ਮੈਂ ਮੈਨੂੰ ਕਿਤਾ ਮੈਨੂੰ ਆ ਮੇਰਾ ਤਾਂ ਕੋਰਾ ਛੜਾ ਤੀ ਓਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ Public Samana news channel ਨਾਲ। ਅਸੀਂ ਪਹੁੰਚੇ ਹਾਂ ਅੱਜ ਸਮਾਣਾ ਜਿਹੜਾ ਭਵਾਨੀਗੜ੍ਹ ਰੋਡ ਪਿੰਡ ਫਤਿਹਗੜ੍ਹ ਛੰਨਾ ਦੇ ਵਿੱਚ। ਇੱਕ ਨਵੰਬਰ ਦੀ ਘਟਨਾ ਹੈ ਕਿ ਜਿਹੜਾ ਪਿੰਡ ਦੇ ਵਿੱਚ ਜਿਹੜਾ ਇੱਕ ਰਸੂਖਦਾਰ ਲੜਕਾ ਹੈ, ਜਿਸ ਦਾ ਵਿਹਾਰ ਕਾਫੀ ਪਿੰਡ ਦੇ ਵਿੱਚ ਅੱਛਾ ਦੱਸਿਆ ਜਾ ਰਿਹਾ ਤੇ ਉਹ ਜਿਹੜਾ ਪੱਲੇਦਾਰੀ ਸਿਸਟਮ ਦੇ ਵਿੱਚ ਕੰਮ ਕਰਦਾ ਸੀ, ਤਾਂ ਉਸ ਲੜਕੇ ਦਾ ਜਿਹੜਾ ਦੋ ਢਾਈ ਸੌ ਰੁਪਏ ਦਾ ਰੌਲਾ ਪੈਂਦਾ ਤੇ ਉਸ ਲੜਕੇ ਨੂੰ ਕਾਫੀ ਜਿਹੜਾ ਇੱਕ ਨਵੰਬਰ ਦੀ ਜਿਹੜੀ ਇਹ ਡੇਟ ਨੂੰ ਮਾਰਿਆ ਜਾਂਦਾ ਹੈ। ਕਾਫੀ ਦਿਨ ਜਿਹੜਾ ਹਸਪੀਟਲ ਦੇ ਵਿੱਚ ਰਹਿੰਦਾ ਹੈ, ਕਾਫੀ ਸੀਰੀਅਸ ਹਾਲਤ ਰਹਿੰਦੀ ਹੈ ਤੇ ਬੀਤੀ ਰਾਤ ਜਿਹੜਾ ਇਸ ਦੁਨੀਆ ਨੂੰ ਅਲਵਿਦਾ ਕਿਹਾ ਗਿਆ। ਤਾਂ ਪਿੰਡ ਦੇ ਲੋਕਾਂ ਦੇ ਵੱਲੋਂ ਅੱਜ ਜਿਹੜਾ ਸਮਾਣਾ ਭਵਾਨੀਗੜ੍ਹ ਰੋਡ ਪਿੰਡ ਫਤਿਹਗੜ੍ਹ ਛੰਨਾ ਦੇ ਵਿੱਚ ਜਿਹੜੀ ਸੜਕ ਹੈ ਮੁਕੰਮਲ ਤੌਰ ਤੇ ਜਾਮ ਕਰ ਦਿੱਤੀ ਗਈ ਹੈ। ਮੌਕੇ ਤੇ ਸਦਰ ਥਾਣੇ ਦੇ ਜਿਹੜੇ ਐਸਐਚਓ ਨੇ ਅਜੇ ਕੁਮਾਰ ਪਰੋਚਾ, ਉਹ ਵੀ ਪਹੁੰਚੇ ਹੋਏ ਨੇ। ਤਾਂ ਲਗਾਤਾਰ ਪਰਿਵਾਰ ਨੂੰ ਜਿਹੜਾ ਆਸ਼ਵਾਸਨ ਦਿੱਤਾ ਜਾ ਰਿਹਾ, ਦੱਸਿਆ ਜਾ ਰਿਹਾ ਕਿ ਇੱਕ ਵਿਅਕਤੀ ਜਿਹੜਾ ਉਹਨਾਂ ਦੇ ਵਿੱਚੋਂ ਅਰੈਸਟ ਕਰ ਲਿਆ ਗਿਆ। ਤਾਂ ਪਰਿਵਾਰ ਦਾ ਕਹਿਣਾ ਹੈ ਕਿ ਤਿੰਨ ਚਾਰ ਜਾਣਿਆਂ ਦੇ ਉੱਤੇ ਜਿਹੜਾ ਇਹਨਾਂ ਦਾ ਸ਼ੱਕ ਹੈ। ਅਸਲ ਦੇ ਵਿੱਚ ਗੱਲਬਾਤ ਕਰਦੇ ਆ, ਏਜੰਡਾ ਕੀ ਹੈ, ਕਿਉਂ ਇਹ ਜਿਹੜੀ ਅੱਜ ਇਹਨਾਂ ਵੱਲੋਂ ਸੜਕ ਜਾਮ ਕੀਤੀ ਗਈ ਹੈ ਔਰ ਕਿਸ ਤਰ੍ਹਾਂ ਇਹ ਜਿਹੜਾ ਭਾਣਾ ਵਾਪਰਿਆ। ਹਾਂਜੀ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਕਿਵੇਂ ਇਹ ਸਾਰਾ ਭਾਣਾ ਵਾਪਰਿਆ ਜੀ?
ਇਹ ਇੱਕ ਇੱਕ ਨਵੰਬਰ ਦੀ ਘਟਨਾ ਜੀ, ਰਾਤ ਨੂੰ ਸ਼ੈਲਰ ਦੇ ਆਪਸ ਵਿੱਚ ਕੰਮ ਦੇ ਦੋ ਢਾਈ ਸੌ ਰੁਪਏ ਦੇ ਲੈਣ ਦੇਣ ਨੂੰ ਲੈ ਕੇ ਜਿਹੜਾ ਤਿੰਨ ਚਾਰ ਬੰਦਿਆਂ ਨੇ ਇੱਕ ਸਾਡੇ ਪਿੰਡ ਦਾ ਨੌਜਵਾਨ ਸੀ ਅੰਮ੍ਰਿਤਪਾਲ ਸਿੰਘ ਪੁੱਤਰ ਗੁਰਜੰਟ ਸਿੰਘ ਉਹਨੂੰ ਰਾਤ ਨੂੰ ਘਰੋਂ ਸੱਦ ਕੇ ਉਹਨੂੰ ਕਤਲ ਕਰਕੇ ਮਾਰ ਕੇ ਉਹਨੂੰ ਸੀਵਰੇਜ ਦੇ ਨਾਲੇ 'ਚ ਸਿੱਟਤਾ, ਬਹੁਤ
ਜੀ, ਜੀ
ਡੂੰਘੀ ਜਗ੍ਹਾ ਵੀ ਤਾਂ ਕਿ ਜਿੱਥੇ ਪਤਾ ਨਾ ਲੱਗੇ।
ਹੂੰ ਹੂੰ
ਤੇ ਪਰ ਉਦੋਂ ਦੀ ਘਟਨਾ, ਪੁਲਿਸ ਪ੍ਰਸ਼ਾਸਨ ਨੇ ਇਹਨੂੰ ਕੋਈ ਸੀਰੀਅਸ ਨਹੀਂ ਲੈਤਾ।
ਹੂੰ
ਪਹਿਲਾਂ ਤਾਂ ਪੰਜ ਸੱਤ ਦਿਨ ਤਾਂ ਇੱਥੇ ਕੋਈ ਆਈ ਨਹੀਂ, ਐਡੀ ਘਟਨਾ ਵਾਪਰਨ ਦੇ ਬਾਵਜੂਦ ਕੋਈ ਆਈ ਨਹੀਂ।
ਹੂੰ
ਤੇ ਫੇਰ ਆਏ ਤੇ ਫੇਰ ਕਈ ਦਿਨਾਂ ਬਾਅਦ ਮਿਲਿਆ, ਪੰਦਰਾਂ ਦਿਨਾਂ ਬਾਅਦ ਜਾ ਕੇ ਕਿਤੇ ਉਹ ਪਹਿਲਾਂ ਬਾਈ ਤੇਈ ਦਾ ਮੁਕੱਦਮਾ ਦਰਜ ਕਰਤਾ, ਫਿਰ ਇੱਕ ਸੌ ਨੌ ਚ ਤਬਦੀਲ ਕਰਕੇ ਇੱਕ ਦੋਸ਼ੀ ਨੂੰ ਸਾਡੇ ਪਿੰਡ ਦੇ ਨੂੰ ਬੰਟੀ ਨੂੰ ਫੜ ਕੇ ਜੇਲ੍ਹ ਭੇਜਤਾ ਪੁਲਿਸ ਨੇ, ਤੇ ਦੂਜਿਆਂ ਨੂੰ ਚੌਂਕੀ ਚੋਂ ਸਾਦੇ ਰਹੇ ਤੇ ਉਹਨਾਂ ਨੂੰ ਛੱਡਤਾ।
ਇਹਨਾਂ ਪੁਲਿਸ ਨੇ। ਹੂੰ
ਇਹ ਪਰਿਵਾਰ ਇਸ ਮੰਗ ਨੂੰ ਲੈ ਕੇ ਅਜੇ ਲਾਸ਼ ਸੜਕ ਤੇ ਰੱਖਣੀ ਪੈ ਰਹੀ ਹੈ ਵੀ ਜਿਹੜੇ ਦੋਸ਼ੀ ਤੇ ਉਹਨਾਂ ਨੂੰ ਫੜ ਕੇ ਜੇ ਕਾਨੂੰਨ ਦੇ ਹਵਾਲੇ ਕਿਉਂ ਨਹੀਂ ਕੀਤਾ ਗਿਆ, ਕਿਉਂ ਛੱਡੇ ਗਏ। ਇਹ ਲੋਕਾਂ ਨੂੰ ਰੋਸ ਹੈ ਉਹਦੇ ਪਰਿਵਾਰ ਨੂੰ, ਤੇ ਉਹਨਾਂ ਦੀ ਪੂਰੀ ਸ਼ੱਕ ਹੈ ਵੀ ਬੰਦਿਆਂ ਨੇ ਆ ਕੇ ਇਹਨਾਂ ਲਵੇ ਵੀ ਆਉਂਦੇ ਰਹੇ ਨੇ ਵੀ ਸਾਤੋਂ ਪੈਸੇ ਲੈ ਲਓ, ਜੇ ਵਾਹ ਕਰਦੇ ਇਹਨਾਂ ਦੇ ਪਰਿਵਾਰ ਲਵੇ ਆਏ ਨੇ, ਉਹਦੇ ਪਿਓ ਲਵੇ ਵੀ ਅਸੀਂ ਇਲਾਜ ਕਰਾ ਦਿੰਦੇ ਹਾਂ। ਪਰ ਉਹਨਾਂ ਨੂੰ ਅੱਜ ਮੁੜ ਕੇ ਪੁਲਿਸ ਨੇ ਉਹਨਾਂ ਨੂੰ ਛੱਡਤਾ। ਇਹ ਤਾਂ ਲੈ ਕੇ ਹੈ ਵੀ ਇਹਨਾਂ ਦੀ ਇੱਕੋ ਮੰਗ ਹੈ ਵੀ ਜਿਹੜਾ ਉਹ ਦੋਸ਼ੀ ਨੇ ਫੜ ਕੇ ਉਹਨਾਂ ਨੂੰ ਅੰਦਰ ਦਿੱਤਾ ਜਾਵੇ ਤੇ ਇਹਨਾਂ ਨੂੰ ਪਰਿਵਾਰ ਨੂੰ ਜਿਹਦਾ ਨੌਜਵਾਨ ਪੁੱਤ ਮਰਿਆ ਉਹਨੂੰ ਇਨਸਾਫ ਮਿਲੇ।
ਇਸ ਲੜਕੇ ਦਾ ਨਾਮ ਕੀ ਸੀ ਜੀ?
ਇਹਦਾ ਅੰਮ੍ਰਿਤਪਾਲ ਸਿੰਘ ਜੀ।
ਅੰਮ੍ਰਿਤਪਾਲ ਸੀ। ਸ਼ੱਕ ਅਸਲ ਦੇ ਵਿੱਚ ਕਿੰਨੇ ਕ ਬੰਦਿਆਂ ਤੇ ਹੈ?
ਇਹ ਤਿੰਨ ਚਾਰ ਬੰਦਿਆਂ ਦਾ ਕੰਮ ਹੈ ਦੇਖੋ। ਇੱਕ ਹਾਂ, ਇੱਕ ਬਾਕੀ ਫਰਾਰ ਨੇ, ਪੁਲਿਸ ਨੇ ਛੱਡੇ ਨੇ।
ਉਹ ਫਰਾਰ ਨੇ ਫਿਲਹਾਲ?
ਦੋਸ਼ੀ ਇਹ ਹੈ ਵੀ ਉਹਨਾਂ ਨੂੰ ਪੁਲਿਸ ਚੌਂਕੀ 'ਚ ਸੱਦ ਕੇ ਉਹਨਾਂ ਨੂੰ ਸੜਤਾ ਰਿਲੀਜ਼ ਕਰਤਾ।
ਉਹਨਾਂ ਤਿੰਨ ਦੋਸ਼ੀਆਂ ਨੂੰ, ਦੋ ਨੂੰ ਪੁਲਿਸ ਨੇ ਛੱਡਿਆ।
ਦੋ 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 ਨੂੰ ਦੋ ਬੰਦਿਆਂ ਨੂੰ ਸਾਦੀ ਰਹੀ ਹੈ ਤੇ ਦੋ ਚਾਰ ਤੀ ਇਹਨਾਂ ਦਾ ਸ਼ੱਕ ਤੀ ਜਿਹੜਾ ਇਹਦੇ ਨਾਲ ਤੇ, ਕਿਉਂਕਿ ਉੱਥੇ ਜਿਹੜਾ ਇਹਨਾਂ ਦੀ ਪਹਿਲਾਂ ਲੜਾਈ ਥੋੜੀ ਬਹੁਤੀ ਨੋਕ ਝੋਕ ਨਵਾਦਾ ਭੱਟ ਤੇ ਹੋਈ ਹੈ ਠੇਕੇ ਤੇ ਦਾਰੂ ਵਾਲੇ ਤੇ, ਤੇ ਉੱਥੇ ਨੋਕ ਝੋਕ ਹੋਈ ਹੋਈ ਦੋ ਢਾਈ ਸਾਲ ਇਹਨੂੰ ਘਰੋਂ ਸੱਦਿਆ ਗਿਆ ਵੀ ਲਿਆ ਤੇਰੇ ਪੈਸੇ ਦੇਈਏ ਆ ਜਾ ਹੁਣੇ।
ਠੀਕ ਹੈ। ਹੂੰ
ਮੁੰਡੇ ਨੇ ਉਹਨੂੰ ਸੱਦ ਲਿਆ ਬਾਹਰ, ਸੱਦ ਕੇ ਫਿਰ ਦੇਖੋ ਇੱਕ ਨੌਜਵਾਨ ਮੁੰਡੇ ਨੂੰ ਪੱਚੀ ਸਾਲ ਦੇ ਨੂੰ ਬਾਹਰ ਆਪਣੇ ਘਰ ਤੋਂ ਬਾਹਰ ਸੱਦ ਲਿਆ, ਪਿੰਡ 'ਚ ਗਲੀ 'ਚ ਲੈ ਗਏ।
ਸੱਦਿਆ ਕਿੱਥੇ ਸੀਗਾ ਜੀ? ਅੱਛਾ, ਪਿੰਡ 'ਚ ਹੀ।
ਰਾਤ ਦਾ ਟਾਈਮ ਤੇ ਗਿਆਰਾਂ ਬਾਰਾਂ ਵਜੇ ਹੋਏ ਤੇ ਤੇ ਇਹਨੂੰ ਫਿਰ ਦੇਖੋ ਨੌਜਵਾਨ ਮੁੰਡੇ ਨੂੰ ਕੱਲਾ ਤਾਂ ਕੱਲੇ ਨੂੰ ਮਾਰ ਨਹੀਂ ਸਕਦਾ ਇਸ ਤਰ੍ਹਾਂ, ਤੇ ਉਹਨਾਂ ਨੇ ਉਹਨੂੰ ਮਾਰ ਕੇ ਕੁੱਟ ਕੇ ਫਿਰ ਉਹਨੂੰ ਚੱਕ ਕੇ ਸਿੱਟਤਾ ਕਿਤੇ ਬਾਹਰ ਨਾਲੇ ਦੇ ਵਿੱਚ।
ਹੂੰ ਹੂੰ ਠੀਕ ਹੈ। ਤਾਂ ਦੇਖ ਸਕਦੇ ਹੋ ਕਿ ਜਿਹੜੇ ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਥਾਣੇ ਦੇ ਵਿੱਚ ਜਿਹੜੇ ਵਿਅਕਤੀ ਨੇ ਆਉਂਦੇ ਨੇ ਤਾਂ ਉਸ ਤੋਂ ਬਾਅਦ ਜਿਹੜਾ ਪੁਲਿਸ ਦੇ ਵੱਲੋਂ ਛੱਡ ਦਿੱਤਾ ਜਾਂਦਾ ਹੈ, ਇਸ ਚੀਜ਼ ਨੂੰ ਲੈ ਕੇ ਜਿਹੜਾ ਇਤਰਾਜ਼ ਵੀ ਕੀਤਾ ਜਾਂਦਾ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰਾ ਇਹਨਾਂ ਵੱਲੋਂ ਦੱਸਿਆ ਜਾਂਦਾ ਕਿ ਰਾਤ ਦੇ ਟਾਈਮ ਦੇ ਵਿੱਚ ਇਸ ਲੜਕੇ ਨੂੰ ਜਿਹੜਾ ਉੱਥੇ ਪਿੰਡ ਦੇ ਗਲੀ ਦੇ ਵਿੱਚ ਬੁਲਾਇਆ ਜਾਂਦਾ ਹੈ, ਉੱਥੇ ਜਿਹੜਾ ਇੰਨਾ ਕੁ ਜ਼ਿਆਦਾ ਮਾਰਿਆ ਜਾਂਦਾ ਹੈ। ਤਾਂ ਦੇਖਣ ਦੀਆਂ ਤਸਵੀਰਾਂ ਜਿਹੜੀਆਂ ਇੱਕ ਤੁਹਾਨੂੰ ਹੋਰ ਸਾਂਝੀਆਂ ਕਰ ਦਿੰਦੇ ਹਾਂ ਕਿ ਆਖਰੀ ਦਿਨ ਜਿਹੜਾ ਅੱਜ ਪਰਿਵਾਰ ਦੇ ਵੱਲੋਂ ਇੱਥੇ ਜਿਹੜੀ ਹੈ ਬੋਡੀ ਰੱਖ ਕੇ ਹੀ ਜਿਹੜਾ ਇਨਸਾਫ ਮੰਗਣ ਦੀ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਤਸਵੀਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਕਾਫੀ ਪਿੰਡ ਦੇ ਲੋਕ ਜਿਹੜੇ ਨੇ ਉਰੇ ਇਕੱਠੇ ਹੋਏ ਹੋਏ ਨੇ। ਦੂਜੇ ਪਾਸੇ ਲਗਾਤਾਰ ਜਿਹੜੀ ਪੁਲਿਸ ਹੈ ਉਹ ਵੀ ਸਮਝਾਣ ਬੁਝਾਉਣ ਦੇ ਵਿੱਚ ਲੱਗੀ ਹੋਈ ਹੈ। ਤਾਂ ਤੁਹਾਨੂੰ ਤਸਵੀਰਾਂ ਅਸੀਂ ਦੁਬਾਰਾ ਦੂਸਰੇ ਪਾਸੇ ਦੀਆਂ ਵੀ ਸਾਂਝੀਆਂ ਕਰਦੇ ਹਾਂ, ਕਿਉਂਕਿ ਪਿੰਡ ਦੀਆਂ ਜਿਹੜੀਆਂ ਮਹਿਲਾਵਾਂ ਨੇ ਉਹ ਵੀ ਕਾਫੀ ਵੱਡੇ ਪੱਧਰ ਤੇ ਉਰੇ ਇਕੱਠੀਆਂ ਹੋਈਆਂ ਨੇ। ਉਹਨਾਂ ਦੇ ਵੱਲੋਂ ਵੀ ਇਸ ਪਰਿਵਾਰ ਦੀ ਜਿਹੜੀ ਹਿੰਮਤੀ ਦੇ ਲਈ ਲਗਾਤਾਰ ਉਰੇ ਇਕੱਠੀਆਂ ਹੋਈਆਂ ਨੇ। ਤਾਂ ਪਰਿਵਾਰ ਦੇ ਜੀਆਂ ਨਾਲ ਵੀ ਗੱਲਬਾਤ ਕਰਦੇ ਹਾਂ, ਕਿਵੇਂ ਇਸ ਟਾਈਮ ਮਹਿਸੂਸ ਕਰ ਰਹੇ ਨੇ, ਪੁਲਿਸ ਉਹਨਾਂ ਨੂੰ ਕੀ ਆਸ਼ਵਾਸਨ ਦੇ ਰਹੀ ਹੈ, ਕਿਵੇਂ ਇਹ ਸਾਰਾ ਕੁਝ ਜਿਹੜਾ ਬੀਤਦਾ ਨਜ਼ਰ ਆਉਂਦਾ ਹੈ। ਹਾਂਜੀ ਅੰਕਲ ਜੀ, ਤੁਹਾਡਾ ਪੁੱਤਰ ਸੀਗਾ ਜੀ ਇਹ?
ਹਾਂ ਜੀ, ਮੇਰਾ ਬੇਟਾ ਸੀ।
ਇਹ ਕਿਵੇਂ ਹੋਇਆ ਜੀ ਇਹ ਸਾਰਾ ਭਾਣਾ?
ਆਉਣਾ ਕੀ ਜੀ, ਇਹ ਕੰਮ ਤੇ ਜਾਂਦੇ ਸੀ ਜੀ ਪੱਲੇਦਾਰੀ 'ਚ।
ਹੂੰ
ਇਹਨਾਂ ਨੇ ਕਿਤੇ ਇਹਨਾਂ ਨੇ ਕੋਈ ਬੁਲਾ ਲਿਆ ਜੀ ਵੀ ਸਾਡਾ ਕੰਮ ਕਰਾ ਦੇ, ਕੰਮ ਕਰਾਉਣ ਬਾਗੇ ਇਹਨਾਂ ਨੇ ਪੈਸੇ ਮੰਗ ਲਏ। ਤਾਂ ਪੈਸੇ ਮੰਗ ਲਏ ਤੇ ਖਾਣ ਪੀਣ ਲੱਗ ਗਏ ਹੋਣਗੇ ਕਿਤੇ ਰਸਤੇ 'ਚ। ਮੈਂ ਮੈਂ ਤਾਂ ਸੁੱਤਾ ਪਿਆ ਸੀ ਜੀ, ਰੋਜ਼ ਹਨੇਰੇ ਆਉਂਦਾ ਸੀ, ਆਪਦਾ ਰੋਟੀ ਖਾ ਕੇ ਬਹਿ ਜਾਂਦਾ ਸੀ ਜੀ। ਮੈਂ ਤਾਂ ਬੇ ਮੈਂ ਤਾਂ ਟੈਨਸ਼ਨ ਹੈ ਹੀ ਨਹੀਂ ਸੀ ਵੀ ਚੱਲ ਆਪੇ ਵਗ ਜਾਂਦਾ ਕੰਮ ਤੇ, ਆਪੇ ਪੈ ਜਾਂਦਾ, ਆਪੇ ਕੰਮ ਤੇ। ਮੈਂ ਕਿਸੇ ਲਈ ਖੜਦਾ ਨਹੀਂ ਸੀ, ਕਿਸੇ ਲਈ ਬਹਿੰਦਾ ਨਹੀਂ ਸੀ। ਸਾਰੇ ਨਗਰ ਨੂੰ ਪੁੱਛਿਆ ਜਾਵੇ ਜੇ ਕੋਈ ਐਸੀ ਵੈਸੀ ਗੱਲ ਹੋਵੇ ਜੀ। ਘਰੋਂ ਬੁਲਾ ਕੇ ਇਹਨਾਂ ਨੇ ਮਾਰ ਕੇ ਗੰਦੇ ਨਾਲੇ 'ਚ ਸੁੱਟਤਾ।
ਹੂੰ
ਆ ਮੇਰੀ ਘਰ ਵਾਲੀ ਆ ਜੀ, ਇਹ ਜਿਹੜੀ ਮੈਡਲ ਆਈ ਨੇ ਜਾ ਕੇ ਵਿਚਾਰੀ ਨੇ ਦੇਖਿਆ, ਨਾਲੇ ਸੁੱਟਿਆ, ਸਾਰੇ ਪਿੰਡ 'ਚ ਬਾਹਰ ਖੜਕਾਏ ਨੇ ਜੀ। ਫਿਰ ਜਾ ਕੇ ਲੋਕਾਂ ਨੇ ਉਸ ਨਾਲੇ 'ਚੋਂ ਕੱਢਿਆ ਜੀ, ਫਿਰ ਅਸੀਂ ਹਸਪਤਾਲ ਲੈ ਕੇ ਗਏ। ਆਹ ਨਗਰ ਦੀ ਇੰਨੀ ਮਿਹਰਬਾਨੀ ਹੋਈ ਜੀ, ਨਗਰ ਨੇ ਮੇਰੇ ਜਵਾਕ ਦੇ ਚੱਲ ਬਹੁਤ ਮੇਰਾ ਹੱਥ ਰੱਖਿਆ ਜੀ।
ਹੂੰ
ਇਹਨਾਂ ਦੇ ਦਵਾਵਾਂ ਨਾਲ ਇੰਨੇ ਜਗ ਸਾਹ ਲੈ ਗਏ ਜੀ। ਹੁਣ ਵੀ ਮੇਰਾ ਨਗਰ ਨੇ ਬਹੁਤ ਸਾਥ ਦਿੱਤਾ ਜੀ, ਧੰਨਵਾਦ ਆ ਮੈਂ ਸਾਰੇ ਨਗਰ ਦੇ ਜੀ। ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਕਿੰਨੇ ਬੱਚ ਕਿੰਨੇ ਬੱਚੇ ਨੇ ਤੁਹਾਡੇ?
ਬੰਦੇ ਬੱਚੇ ਦਾ ਬਸ ਕੋਈ ਗੁੱਡੀ ਹੈ ਜੀ, ਮੇਰੇ ਕਾ ਬੱਚਾ ਸੀ ਇੱਕ ਜੀ ਆਏ ਕਿ ਕਦੀ ਪਹਿਲਾਂ ਡੈਥ ਹੋ ਗਈ ਸੀ, ਸਭਾ ਦੇ ਬਚਾ ਲਏ ਜੀ।
ਅੱਛਾ। ਹੂੰ
ਹਾਂ ਜੀ, ਹੁਣ ਬਈ ਮੈਨੂੰ ਬਸ ਹੀ ਡਰਦੀ ਮੈਂ ਵੀ ਸਭਾ ਨੇੜੇ ਲੱਗ ਰਹੀ ਆ, ਬਸ ਉਹੀ ਕੰਮ ਹੋ ਗਿਆ।
ਕੋਈ ਨਹੀਂ ਬਾਪੂ ਜੀ, ਰੋ ਨਾ।
ਹੁਣ ਪੁਲਿਸ ਹੁਣ ਪੁਲਿਸ ਆਈ ਹੈ?
ਮੈਨੂੰ ਤਾਂ ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਠੀਕ ਆ। ਇਹ ਬੰਦੇ ਘੱਟ ਤੋਂ ਘੱਟ ਵੀ ਤਿੰਨ ਚਾਰ ਬੰਦੇ ਨੇ, ਨਹੀਂ ਤਿੰਨ ਤਾਂ ਇਹ ਪੱਕੇ ਨੇ, ਠੀਕ ਆ।
ਹੂੰ
ਐਨੀ ਕੋਈ ਮਾਰ ਕੁੱਟ ਕਰ ਨਹੀਂ ਸਕਦਾ ਕਿਸੇ ਤੋਂ, ਇੱਕ ਤੋਂ ਵੀ ਕਹਾ ਦੋ ਵੀ ਹਾਂ ਇਹ ਇਕੱਲੇ ਬੰਦੇ ਦਾ ਕੰਮ ਆ, ਜਿਵੇਂ ਕਹਿਣਗੇ ਪਿੰਡ ਵਾਲੇ ਮੈਂ ਉਹਨਾਂ ਦੇ ਨਾਲ ਆ। ਜੇ ਇੱਕ ਬੰਦਾ ਵੀ ਆ ਕਹਦੇ ਵੀ ਇਕੱਲੇ ਬੰਦੇ ਦਾ ਮਾਰਿਆ ਹੋਇਆ ਇਹ, ਇਹਦੇ 'ਚ ਇਹ ਉਹਨੂੰ ਦੇ ਐ ਹੋਇਆ ਜਿਵੇਂ ਦੋ ਨੂੰ ਲਿਆਉਣ ਦਿੰਦਾ ਸੀ।
ਠੀਕ।
ਇਹ ਮੇਰਾ ਹੈ ਜਵਾਨ ਪੁੱਤ ਦੇ, ਕਿਸੇ ਤੋਂ ਮਰਜ਼ੀ ਪੁੱਛ ਲਓ। ਹਾਂ, ਫੋਟੋ ਦੇਖਣਾ ਫੋਟੋ ਦੇਖ ਲਓ, ਕਬ ਸ਼ੇਰ ਵਗੈਰਾ ਸੀ ਜਿਹੜਾ ਅੱਜ ਤੀਲੇ ਵਰਗਾ ਹੋ ਗਿਆ।
ਮਹੀਨਾ ਹੋ ਗਿਆ ਜੀ ਸਾਨੂੰ ਫਿਰਦਿਆਂ ਨੂੰ।
ਹੂੰ
ਪੁਲਿਸ 'ਚ ਜਾਂਦੇ ਹਾਂ, ਸਾਡੀ ਕੋਈ ਨਹੀਂ ਸੁਣਦਾ ਹੈਗਾ ਜੀ।
ਹੂੰ
ਜਿਵੇਂ ਜਾਂਦੇ ਹਾਂ ਉਵੇਂ ਹੀ ਆ ਜਾਂਦੇ ਹਾਂ, ਮਿੱਠੀਆਂ ਗੋਲੀਆਂ ਦੇ ਕੇ ਤੋਰ ਦਿੰਦੇ ਨੇ।
ਹੂੰ
ਇਕੱਲੇ ਬੰਦੇ ਦਾ ਤਾਂ ਸਰ ਇਹ ਕੰਮ ਹੈ ਨਹੀਂ, ਇਹ ਚਾਰ ਪੰਜ ਜਣੇ ਨੇਗੇ।
ਹੂੰ ਹੂੰ
ਅਸੀਂ ਕਹੇ ਵੀ ਉਹਨਾਂ ਨੂੰ ਪੇਸ਼ ਕਰਨ, ਅਸੀਂ ਤਾਂ ਮੁੰਡੇ ਨੂੰ ਚੱਕਾਂਗੇ, ਨਹੀਂ ਅਸੀਂ ਚੱਕਦੇ ਨਹੀਂ ਹੈਗੇ।
ਠੀਕ।
ਹਾਂਜੀ, ਸਾਨੂੰ ਪੂਰਾ ਇਨਸਾਫ ਮਿਲਣਾ ਚਾਹੀਦਾ ਹੈਗਾ ਜੀ, ਨਹੀਂ ਅਸੀਂ ਤਾਂ ਥਾਣੇ 'ਚ ਮੂਹਰੇ ਖੜ ਕੇ ਆਪਣੇ ਆਪ ਨੂੰ ਅੱਗ ਲਾ ਲਾਂਗੇ ਜੇ ਸਾਨੂੰ ਇਨਸਾਫ ਨਾ ਮਿਲਿਆ।
ਠੀਕ। ਹਾਂਜੀ ਐਸਐਚਓ ਸਾਹਿਬ, ਜਿਹੜੇ ਉਰੇ ਇਹਨਾਂ ਪਿੰਡ ਦੇ ਲੋਕਾਂ ਨੇ ਜਾਮ ਕਰਿਆ ਹੋਇਆ ਸੜਕ, ਕਹਿ ਰਹੇ ਨੇ ਵੀ ਇੱਕ ਦੋਸ਼ੀ ਤੁਹਾਡੇ ਵੱਲੋਂ ਫੜਿਆ ਗਿਆ, ਬਾਕੀ ਦੋਸ਼ੀ ਅੱਜ ਵੀ ਬਾਹਰ ਘੁੰਮ ਰਹੇ ਨੇ, ਕੀ ਕਹਿਣਾ ਚਾਹੋਗੇ?
ਦੇਖੋ, ਇਹ ਪਰਚਾ ਦੋ ਸੌ ਸਤਾਰਾਂ ਨੰਬਰ ਦਰਜ ਹੋਇਆ ਸੀਗਾ ਤਿੰਨ ਸੌ ਸੱਤ ਆਈ ਪੀ ਸੀ ਦਾ। ਇਹਦੇ 'ਚ ਇੱਕ ਦੋਸ਼ੀ ਬਾਈ ਨੇਮ ਸੀਗਾ, ਜਿਹਨੂੰ ਪੁਲਿਸ ਨੇ ਮਿਹਨਤ ਨਾਲ ਫੜ ਕੇ ਉਹਦੀ ਅਰੈਸਟ ਪਾ ਕੇ ਅੰਦਰ ਭੇਜਤਾ। ਦੌਰਾਨ ਇਲਾਜ ਅੱਜ ਸੁਬਾਹ ਇਹਦੀ ਡੈਥ ਹੋ ਗਈ। ਇਹ ਇੱਕ ਤਰੀਕ ਦਾ ਵਕੂਆ ਸੀਗਾ ਤੇ ਕਾਫੀ ਦਿਨ, ਅੱਜ ਦੇਖ ਲਓ ਤੁਸੀਂ ਕਿੰਨਾ ਟਾਈਮ ਹੋ ਗਿਆ, ਅ, ਕਰੀਬ ਤੀਹ ਪੈਂਤੀ ਦਿਨ ਬੰਦਾ ਇਲਾਜ ਦੌਰਾਨ ਰਿਹਾ ਤੇ ਇਹ ਬਚ ਨਹੀਂ ਸਕਿਆ। ਬੜੇ ਦੁੱਖ ਦੀ ਗੱਲ ਹੈ। ਲੇਕਿਨ ਇਹ 'ਚ ਤਿੰਨ ਸੌ ਦੋ ਤੇ ਇੱਕ ਸੌ ਤਿੰਨ B N S I P C the, sorry, ਇੱਕ ਸੌ ਤਿੰਨ B N S S B N S ਦਾ ਵਾਧਾ ਕੀਤਾ ਗਿਆ, ਜੋ ਤਿੰਨ ਸੌ ਦੋ ਪਹਿਲਾਂ ਹੁੰਦੀ ਸੀ। ਉਹਦੇ ਮੁਤਾਬਕ ਅੱਗੇ ਤਫਤੀਸ਼ ਅਮਲ 'ਚ ਲਿਆਵਾਂਗੇ। ਜੋ ਕੋਈ ਹੋਰ ਵੀ ਨਿਕਲਦਾ ਤਾਂ ਉਹਨੂੰ ਇਹਦੇ ਮੁਤਾਬਕ ਕਾਨੂੰਨ ਮੁਤਾਬਕ ਅਰੈਸਟ ਕਰਕੇ ਜੋ ਕਾਨੂੰਨੀ ਤਫਤੀਸ਼ ਮੁਕੰਮਲ ਕੀਤੀ।
ਪਰਿਵਾਰ ਵੀ ਇਹੀ ਕਹਿ ਰਿਹਾ ਵੀ ਕਹਿੰਦੇ ਇਕੱਲੇ ਬੰਦੇ ਦਾ ਕੰਮ ਨਹੀਂ ਹੋ ਸਕਦਾ, ਵੀ ਤਿੰਨ ਤੋਂ ਚਾਰ ਜਣੇ ਦੇ ਸ਼ੱਕ ਕਰ।
ਉਹ ਤਫਤੀਸ਼ ਦਾ ਵਿਸ਼ਾ ਹੈ, ਤਫਤੀਸ਼ ਦਾ ਵਿਸ਼ਾ ਹੈ। ਜੋ ਵੀ ਅਗਰ ਇਹ 'ਚ ਤਿੰਨ ਕੀ ਜੇ ਚਾਰ ਹੋਣਗੇ, ਪੰਜ ਹੋਣਗੇ, ਜੇ ਤਫਤੀਸ਼ ਨਿਕਲਦੇ ਅਸੀਂ ਸਾਰੇ ਅੰਦਰ ਦੇ ਦਾਂਗੇ।
ਠੀਕ।